ਭੂੰਦੜ ਸਾਹਿਬ, ਅੱਜ ਮੈਨੂੰ ਲੱਗਦਾ ਬੋਲਣ ਦਾ ਮੌਕਾ ਤੁਹਾਨੂੰ ਵੀ ਮਿਲੂਗਾ। ਇਹ ਬਿਆਨ ਜ਼ਰੂਰ ਦੱਸ ਦਿਓ ਕਿਹਦਾ ਸੀ, ਤੇ ਜੇ ਤੁਸੀਂ ਨਾ ਦੱਸਿਆ ਤਾਂ ਮੈਨੂੰ ਨਾ ਮਜਬੂਰ ਕਰ ਦਿਓ। ਮੈਨੂੰ ਉਹ ਦੋਵਾਂ ਦਾ ਪਤਾ ਜਿਨ੍ਹਾਂ ਦੀ ਮਿਹਰਬਾਨੀ ਇਹ ਹੋਈ ਹੈ। ਜੇ ਤੁਸੀਂ ਗੁਰੂ ਦੇ ਸਿੱਖ ਹੋ ਨਾ, ਤੇ ਫਿਰ ਆਪਣੀ ਜ਼ਿੰਮੇਵਾਰੀ ਤੋਂ ਪਿੱਛੇ ਨਾ ਹਟਿਓ, ਭਾਵੇਂ ਤੁਸੀਂ ਇਕੱਲੇ ਰਹਿ ਜਾਓ। ਔਰ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਦੀ ਵੀ ਇਹੀ ਪਛਾਣ ਹੈ। ਮਗਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਨਾ ਸੱਤ ਮੈਂਬਰੀ ਕਮੇਟੀ ਬਣੀ ਸੀ, ਇਹ ਪੰਜ ਮੈਂਬਰੀ ਕੋਈ ਨਹੀਂ ਸੀ। ਆਪਦੇ ਲੈਵਲ ਤੇ ਨਾ ਹਰ ਗੱਲ ਨੂੰ ਮੋਡੀਫਾਈ ਕਰ ਦਿਆ ਕਰੋ। ਤੇ ਚਲੋ ਜੇ ਮੋਡੀਫਿਕੇਸ਼ਨ ਕਰ ਲਈ ਤੇ ਤੁਹਾਡਾ ਤਾਂ ਜਿਹੜੇ ਚੇਅਰਮੈਨ ਸਾਹਿਬ ਜਦ ਉਹੀ ਨਹੀਂ ਰਹੇ ਤੇ ਫਿਰ ਕਮੇਟੀ ਦੀ ਕੋਈ ਵੈਲਿਊ ਨਹੀਂ ਰਹਿ ਜਾਂਦੀ। ਮਗਰ ਤੁਸੀਂ ਫੇਰ ਕਰ ਲਈ। ਮਗਰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਵੱਡਾ ਫੈਸਲਾ ਕੀ ਸੀ ਕਿ ਭਾਈ ਆਪਦੇ ਆਪਦੇ ਚੁੱਲ੍ਹੇ ਸਮੇਟੋ। ਇਹ ਤਾਂ ਨਹੀਂ ਸੀ ਨਾ ਕਿ ਅੱਡ ਅੱਡ ਚੁੱਲ੍ਹੇ ਬਾਲ ਲਓ। ਮੈਂ ਸਭ ਆ ਗਿਆ ਨਾ, ਕਿਤੇ ਹੋਰ ਤਾਂ ਨਹੀਂ, ਉਹ ਪਿੱਛੋਂ ਤਾਂ ਨਹੀਂ ਕੋਈ ਛੇੜਛਾੜ ਕਰੂ, ਰੋਕੂ ਤਾਂ ਨਹੀਂ ਨਾ ਕੋਈ? ਕਿਉਂਕਿ ਭੂੰਦੜ ਸਾਹਿਬ ਤਾਂ ਬੜੇ ਦਰਿਆ ਦਿਲੀ ਇਨਸਾਨ ਨੇ, ਇਹ ਬਹੁਤ ਕੁਝ ਬੋਲ ਜਾਂਦੇ ਆ, ਫਿਰ ਕਹਿ ਵੀ ਜਾਂਦੇ ਆ, ਨਹੀਂ ਵੀ ਕਿਹਾ। ਸਤਿਕਾਰਯੋਗ ਨੇ, ਵੈਸੇ ਤੁਹਾਡੀ ਪ੍ਰਧਾਨਗੀ ਸੌਖੀ ਤਾਂ ਨਹੀਂ ਲੰਘੀ, ਮਗਰ ਮੇਰਾ ਛੁਰਾ ਵੱਜਿਆ ਕਿੱਥੇ ਸੀ ਉਹ ਮਾੜਾ ਜਿਹਾ ਜ਼ਰੂਰ ਦੱਸ ਦਿਓ। ਕਿਉਂਕਿ ਭੂੰਦੜ ਸਾਹਿਬ ਤੁਸੀਂ ਤਾਂ ਸਾਡੇ ਬਾਪੂ ਜੀ ਹੈ, ਤੇ ਮੈਨੂੰ ਇੰਨੀ ਅਕਲ ਆ ਕਿ ਬਾਪੂ ਬਾਪੂ ਕਹੀਦਾ, ਸਦਾ ਸੁਖੀ ਰਹੀਦਾ। ਛੁਰਾ ਤਾਂ ਦੂਰ ਦੀ ਗੱਲ ਆ, ਤੁਹਾਨੂੰ ਤਾਂ ਫੁੱਲ ਭਾਵੇਂ ਦੇ ਦਈਏ, ਛੁਰਾ ਮਾਰਨ ਦੀ ਤਾਂ ਗੱਲ ਨਹੀਂ। ਚਲੋ ਤੁਸੀਂ ਸਤਿਕਾਰਯੋਗ ਹੈ, ਮਗਰ ਭੂੰਦੜ ਸਾਹਿਬ ਅੱਜ ਮੈਨੂੰ ਲੱਗਦਾ ਬੋਲਣ ਦਾ ਮੌਕਾ ਤੁਹਾਨੂੰ ਵੀ ਮਿਲੂਗਾ। ਇਹ ਬਿਆਨ ਜ਼ਰੂਰ ਦੱਸ ਦਿਓ ਕਿਹਦਾ ਸੀ, ਤੇ ਜੇ ਤੁਸੀਂ ਨਾ ਦੱਸਿਆ ਤਾਂ ਮੈਨੂੰ ਨਾ ਮਜਬੂਰ ਕਰ ਦਿਓ। ਮੈਨੂੰ ਉਹ ਦੋਵਾਂ ਦਾ ਪਤਾ ਜਿਨ੍ਹਾਂ ਦੀ ਮਿਹਰਬਾਨੀ ਇਹ ਹੋਈ ਹੈ, ਤੇ ਜਿਨ੍ਹਾਂ ਨੇ ਛਾਪਿਆ ਉਹਨਾਂ ਦਾ ਵੀ ਮੈਨੂੰ ਪਤਾ। ਜੇ ਮੈਂ ਭਗਵੰਤ ਦੀ ਇੰਨੀ ਖਬਰ ਰੱਖ ਸਕਦਾ ਹਾਂ ਤੇ ਆਪਣਿਆਂ ਦੀ ਨਹੀਂ ਰੱਖ ਸਕਦਾ? ਚਲੋ ਛੱਡੋ, ਹੋ ਗਿਆ ਕਿਹਾ ਗਿਆ, ਸੱਤ ਵਚਨ ਹੈ ਜੀ। ਮੈਨੂੰ ਲੱਗਦਾ ਤੁਹਾਡਾ ਧੰਨਵਾਦ ਹੀ ਕਰ ਸਕਦਾ ਮੈਂ। ਭੂੰਦੜ ਸਾਹਿਬ, ਦਿਲ ਦੀਆਂ ਗਹਿਰਾਈਆਂ ਚੋਂ ਆਪ ਜੀ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਮੈਨੂੰ ਚੇਤੇ ਤਾਂ ਰੱਖਦੇ ਹੋ ਬੜੇ ਪਿਆਰ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਮੈਂ ਸਮਝਦਾ ਕਿ ਜਿਹੜਾ ਇਹ ਦੇਸ਼ ਦੀ ਸਰਕਾਰ ਨੇ ਵਕਫ ਬੋਰਡ ਦਾ ਜਿਹੜਾ ਬਿੱਲ ਪਾਸ ਕੀਤਾ ਔਰ ਜਿਸ ਤਰੀਕੇ ਨਾਲ ਮਾਈਨੋਰਿਟੀਜ਼ ਨੂੰ ਟਾਰਗੇਟ ਕਰਨ ਦੀ ਗੱਲ ਕੀਤੀ ਆ, ਉੱਥੇ ਜੋ ਭਾਸ਼ਣ ਭਾਵੇਂ ਬੀਬਾ ਹਰਸਿਮਰਤ ਕੌਰ ਬਾਦਲ ਜੀ ਇਕੱਲੇ ਸੀ, ਇਹ ਨਹੀਂ ਕਿ ਮੇਰੇ ਸਤਿਕਾਰਯੋਗ ਭੈਣ ਜੀ ਆ ਮੈਂ ਤਾਂ ਕਹਿ ਰਿਹਾ, ਮੇਰੀ ਤੇ ਇਹਨਾਂ ਦੀ ਗੱਲ ਘੱਟ ਹੀ ਹੁੰਦੀ ਆ, ਅੱਜ ਮੈਂ ਦੱਸਣ ਲੱਗਿਆ ਇਹਨਾਂ ਨੂੰ। ਉਹ ਇਸ ਗੱਲ ਦੀ ਮੈਂ ਸ਼ਲਾਘਾ ਕਰਦਾ ਕਿ ਭਾਵੇਂ ਪੰਜ ਸੌ ਤਰਤਾਲੀ ਜਾਂ ਪੰਤਾਲੀ ਐਮਪੀ ਅਗਲੇ ਪਾਸੇ ਬੈਠਿਆ ਸੀ, ਇਹਨਾਂ ਨੇ ਕੱਲਿਆਂ ਨੇ ਉਹ ਆਵਾਜ਼ ਬੁਲੰਦ ਕੀਤੀ ਜੋ ਪੰਜ ਸੌ ਤੋਂ ਵੱਧ ਐਮਪੀ ਨਹੀਂ ਕਰ ਸਕੇ। ਔਰ ਸਾਧ ਸੰਗਤ ਜੀ, ਇਹ ਜੇ ਤੁਸੀਂ ਗੁਰੂ ਦੇ ਸਿੱਖ ਹੋ ਨਾ, ਤੇ ਫਿਰ ਆਪਦੀ ਜ਼ਿੰਮੇਵਾਰੀ ਤੋਂ ਪਿੱਛੇ ਨਾ ਹਟਿਓ, ਭਾਵੇਂ ਤੁਸੀਂ ਇਕੱਲੇ ਰਹਿ ਜਾਓ। ਔਰ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਦੀ ਵੀ ਇਹੀ ਪਛਾਣ ਹੈ ਕਿ ਹੱਕ ਸੱਚ ਦੀ ਗੱਲ ਕਰਨ ਤੋਂ ਉਸਨੇ ਗੁਰੇਜ਼ ਨਹੀਂ ਕਰਨਾ। ਉਹਨੇ ਇਹ ਨਹੀਂ ਵੇਖਣਾ ਕਿ ਤਾਕਤ ਕਿਹੜੀ ਹੈ, ਉਹਨੇ ਇਹ ਵੇਖਣਾ ਕਿ ਮੇਰਾ ਗੁਰੂ ਕਿਹੜੀ ਗੱਲੋਂ ਖੁਸ਼ ਹੁੰਦਾ ਹੈ। ਜੇ ਚੌ ਵਰਨਾਂ ਨੂੰ ਸਾਂਝੇ ਉਪਦੇਸ਼ ਦੀ ਗੱਲ ਹੋਈ ਹੈ, ਜੇ ਜਾਤ ਪਾਤ ਤੋਂ ਉੱਚੇ ਉੱਠਣ ਦੀ ਗੱਲ ਹੋਈ ਹੈ, ਤੇ ਜੇ ਗੁਰੂ ਦੇ ਸਿੱਖ ਹੋ ਤੇ ਭਾਈ ਫਿਰ ਇਸ ਗੱਲ ਤੇ ਪਹਿਰਾ ਦਿਓ। ਇਸ ਲਈ ਮੈਂ ਬੀਬਾ ਹਰਸਿਮਰਤ ਕੌਰ ਬਾਦਲ ਜੀ ਦਾ ਪੰਜਾਬ ਦੀ ਭਾਈਚਾਰਕ ਸਾਂਝ ਦਾ, ਦੇਸ਼ ਦੀ ਭਾਈਚਾਰਕ ਸਾਂਝ ਵਾਸਤੇ ਜੋ ਪਾਰਲੀਮੈਂਟ 'ਚ ਇਹਨਾਂ ਨੇ ਬੇਬਾਕੀ ਨਾਲ, ਬੜੀ ਦਲੇਰੀ ਨਾਲ ਇੱਕ ਪੰਜਾਬ ਦੀ ਧੀ ਹੁੰਦਿਆਂ ਜੋ ਜ਼ਿੰਮੇਵਾਰੀ ਨਿਭਾਈ ਆ, ਅੱਜ ਮੈਂ ਮਾਣ ਨਾਲ ਕਹਿ ਸਕਦਾ ਕਿ ਚੰਗੇ ਭਲੇ ਐਮਪੀ ਵੀ ਉਹ ਜ਼ਿੰਮੇਵਾਰੀ ਨਿਭਾਉਣ 'ਚ ਫੇਲ ਹੋ ਗਏ ਹੋ। ਦੂਜਾ ਜਿਹੜਾ ਇੱਕ ਬਹੁਤ ਵੱਡਾ ਖਤਰਨਾਕ ਦੇਸ਼ ਦੀ ਸਰਕਾਰ ਵੱਲੋਂ ਅਗਲੀ ਤਿਆਰੀ ਕੀਤੀ ਜਾ ਰਹੀ ਹੈ। ਅੱਗੇ ਤੁਹਾਨੂੰ ਪਤਾ ਕਿ ਜਿੰਨੇ ਵੀ ਫੰਡ ਸੂਬਿਆਂ ਚੋਂ ਕਲੈਕਟ ਹੁੰਦੇ ਆ ਟੈਕਸ ਦੇ ਰਾਹੀਂ, ਇਹ ਸੈਂਟਰ ਸਰਕਾਰ ਲੈ ਜਾਂਦੀ ਹੈ ਔਰ ਫੇਰ ਆਪਦੀ ਮਨਮਰਜ਼ੀ ਨਾਲ ਉਹ ਪੈਸੇ ਵਰਤ ਸੈਂਟਰ ਸੂਬਿਆਂ ਨੂੰ ਦਿੰਦੀ ਹੈ। ਸਾਧ ਸੰਗਤ ਜੀ, ਇੱਕ ਨਵੀਂ proposal one nation one poll ਦੀ ਤਾਂ ਚੱਲ ਰਹੀ ਹੈ, ਇੱਕ ਇਹ ਵੀ ਚੱਲ ਰਹੀ ਹੈ ਕਿ ਡੀਲਿਮਿਟੇਸ਼ਨ ਕਰਾਓ ਤੇ ਸਾਢੇ ਅੱਠ ਸੌ ਜਾਂ ਪਤਾ ਨਹੀਂ ਕਿੰਨੇ ਮੈਂਬਰ ਪਾਰਲੀਮੈਂਟ, ਕਿੰਨੇ ਜੀ, ਅੱਠ ਸੌ ਛਿਆਲੀ ਜਾਂ ਪਤਾ ਨਹੀਂ ਕਿੰਨੇ, ਹਾਂਜੀ, ਅੱਠ ਸੌ ਅੜਤਾਲੀ ਮੈਂਬਰ ਪਾਰਲੀਮੈਂਟ ਬਣਾ ਦਿਓ। ਤੁਸੀਂ ਹੈਰਾਨ ਹੋਵੋਗੇ, ਹਾਲੇ ਤਾਂ ਪੰਜ ਸੌ ਤਰਤਾਲੀ ਚੋਂ ਆਪਾਂ ਤੇਰਾਂ, ਤੇ ਜਦੋਂ ਅੱਠ ਸੌ ਛਿਆਲੀ ਜਾਂ ਤਰਤਾਲੀ ਕਰਤੇ ਉਦੋਂ ਸਾਡੀ ਗਿਣਤੀ ਅਠਾਰਾਂ ਰਹਿ ਜਾਣੀ ਹੈ, ਮਤਲਬ ਪਹਿਲਾਂ ਤੋਂ ਵੀ ਪਰਸੈਂਟੇਜ ਘਟ ਜਾਣੀ ਹੈ। ਤੇ ਜਦ ਪਹਿਲਾਂ ਤੋਂ ਵੀ ਪਰਸੈਂਟੇਜ ਘਟ ਗਈ ਤੇ ਪਾਰਲੀਮੈਂਟ 'ਚ ਤੁਹਾਡੀ ਕਿਸੇ ਨੇ ਸੁਣਨੀ ਹੈ ਕਿ ਨਹੀਂ ਸੁਣਨੀ, ਇਹਦਾ ਅੰਦਾਜ਼ਾ ਆਪ ਲਾ ਲਓ। ਸਾਡੇ ਸਤਿਕਾਰਯੋਗ ਤਮਿਲਨਾਡੂ ਦੇ ਮੁੱਖ ਮੰਤਰੀ ਸਾਹਿਬ ਨੇ ਇਹਦੇ ਤੇ ਇਕੱਤਰਤਾ ਕੀਤੀ ਔਰ ਇਸ ਗੱਲ ਨੂੰ ਆਧਾਰ ਬਣਾਇਆ ਕਿ ਜੇ ਇਹ ਕੁਛ ਸੈਂਟਰ ਦੀ ਸਰਕਾਰ ਕਰਨ ਲੱਗ ਪਈ ਤੇ ਕਈ ਸੂਬਿਆਂ ਦਾ ਬਹੁਤ ਵੱਡਾ ਨੁਕਸਾਨ ਹੋਣਾ ਹੈ। ਔਰ ਸਾਧ ਸੰਗਤ ਜੀ, ਸਾਨੂੰ ਵੀ ਇਸ ਗੱਲ ਤੇ ਧਿਆਨ ਦਿੰਦਿਆਂ ਅੱਜ ਤੋਂ ਇਹ ਗੱਲ ਬੁਲੰਦ ਕਰਨੀ ਚਾਹੀਦੀ, ਜੇ ਦੇਸ਼ ਦੀ ਲਈ ਸਭ ਤੋਂ ਵੱਧ ਕੁਰਬਾਨੀ ਕੋਈ ਸੂਬਾ ਦਿੰਦਾ ਜਾਂ ਦੇਸ਼ ਦੇ ਅਨਾਜ ਦੇ ਭੰਡਾਰ 'ਚ ਸਭ ਤੋਂ ਕੋਈ ਵੱਧ ਯੋਗਦਾਨ ਪਾਉਂਦਾ ਜਾਂ ਮਾਨਵਤਾ ਖਾਤਰ ਜੇ ਸਭ ਤੋਂ ਮੂਹਰੇ ਹੋ ਕੇ ਕੋਈ ਲੜਾਈ ਲੜਦਾ, ਤੇ ਉਦੋਂ ਪੰਜਾਬੀ ਚੇਤੇ ਆਉਂਦਾ। ਤੇ ਜਦੋਂ ਮੈਂਬਰ ਪਾਰਲੀਮੈਂਟ ਦੀਆਂ ਸੀਟਾਂ ਦੀ ਗਿਣਤੀ ਮਿੰਤੀ ਕਰਨੀ ਹੁੰਦੀ ਆ, ਉਦੋਂ ਤੁਹਾਨੂੰ ਪੱਗ ਵਾਲਾ ਕਿਉਂ ਤੁਹਾਡੇ ਧਿਆਨ ਚੋਂ ਵਿਸਰ ਜਾਂਦਾ। ਇਸ ਲਈ ਉਹਦੇ ਖਿਲਾਫ ਵੀ ਸਾਰੀ ਪਾਰਟੀਆਂ ਦੇ ਨਾਲ ਸੰਪਰਕ ਕਰਕੇ ਜਿਹੜੇ ਨਵੇਂ ਪ੍ਰਧਾਨ ਸਾਹਿਬ ਬਣਨਗੇ, ਉਸ ਏਜੰਡੇ ਨੂੰ ਬੜੇ ਤਗੜੇ ਹੋ ਕੇ ਲੈ ਕੇ ਚੱਲਿਓ, ਨਹੀਂ ਤਾਂ ਪੰਜਾਬ ਦੀ ਆਵਾਜ਼ ਦੇਸ਼ 'ਚ ਫਿਰ ਹੋਰ ਮੱਧਮ ਪਾਉਣ ਦੀ ਕੋਸ਼ਿਸ਼ ਕੀਤੀ ਜਾਊਗੀ। ਕੈਨੇਡਾ 'ਚ ਤੁਹਾਡੀ percentage number of member parliament ਵੱਧ ਹੋਣਗੇ, ਉੱਥੇ ਸਾਢੇ ਤਿੰਨ ਸੌ ਚੋਂ ਪੰਦਰਾਂ ਬਣ ਜਾਂਦੇ ਆ, ਤੇ ਇੱਥੇ ਹਾਲਾਤ ਇਹ ਹੋ ਜੂ ਕਿ ਸਾਢੇ ਅੱਠ ਸੌ ਚੋਂ ਅਠਾਰਾਂ ਵੀ ਨਹੀਂ ਬਣਿਆ ਕਰਦੇ। ਇਸ ਲਈ ਇਹ ਸਾਜ਼ਿਸ਼ਾਂ ਤੋਂ ਵੀ ਸਾਨੂੰ ਧਿਆਨ ਰੱਖਣ ਦੀ ਲੋੜ ਹੈ। ਸਾਧ ਸੰਗਤ ਜੀ, ਗੱਲਾਂ ਤਾਂ ਬੜੀਆਂ ਨੇ, ਮਗਰ ਮੈਂ ਹੁਣ ਗੱਲ ਘਟਾਈ ਦੇਣਾ, ਕਿਉਂਕਿ ਮੈਂ ਫਿਰ ਗੱਲ ਕਰਦਾ ਕਰਦਾ ਸਮਾਂ ਬੜਾ ਲੈ ਜਾਊਂਗਾ ਤੇ ਕਈਆਂ ਨੇ ਮਹਿਸੂਸ ਕਰਨਾ। ਜਿਹੜੀ ਗੱਲ ਮੈਂ ਅਗਲੀ ਕਹਿਣ ਲੱਗਿਆ ਕਿ ਇਹ ਵੈਸੇ ਤਾਂ ਰੌਲਾ ਕਾਂਗਰਸ 'ਚ ਵੀ ਪੈ ਗਿਆ, ਔਰ ਮੈਂ ਵੇਖ ਰਿਹਾ ਸੀਗਾ ਸੁੱਖੀ ਰੰਧਾਵਾ, ਦੱਸਾਂ ਚੀਮਾ ਸਾਹਿਬ, ਤੁਸੀਂ ਵੀ ਐਵੇਂ ਦਿਲ ਨੂੰ ਲਾ ਜਾਂਦੇ ਉਹਦੀ ਗੱਲ, ਉਹ ਤੁਹਾਡੇ ਅੰਦਰੂਨੀ ਮਾਮਲਿਆਂ 'ਚ ਚਿੱਠੀ ਲਿਖਣ ਲੱਗ ਪਿਆ, ਕਿਉਂਕਿ ਉਹਨੂੰ ਤਾਂ ਅੱਗੇ ਉਹਦੇ ਪ੍ਰਧਾਨ ਨੇ ਕਹਿਤਾ ਰਾਜੇ ਵੜਿੰਗ ਨੂੰ ਕਿ ਇਹ ਬਾਜਵਾ, ਇਹ ਸੁੱਖੀ, ਤੁਸੀਂ ਤਾਂ ਸੱਤਰਾਂ ਬਹੱਤਰਾਂ ਦੇ ਹੋ ਗਏ ਹੋ, ਤੁਹਾਡਾ ਸਮਾਂ ਤਾਂ ਲੰਘ ਗਿਆ। ਆਪਦੀ ਉਮਰ ਵੀ ਦੱਸਦਾ ਸੀ। ਹੁਣ ਉੱਥੇ ਵੀ ਨਾ ਉਹਦਾ ਦਖਲ ਚੱਲੇ, ਇੱਥੇ ਵੀ ਨਾ ਕੋਈ ਉਹਦੀ ਸੁਣੇ, ਤੇ ਉਹਦੇ ਥੋੜੇ ਨਾ ਮਾਨਸਿਕ ਹਾਲਾਤ ਵੱਲ ਝਾਤੀ ਮਾਰੋ ਕਿ ਉਹਨੂੰ ਪ੍ਰੋਬਲਮ ਕੀ ਆਈ ਹੈ। ਕਿ ਉੱਥੇ ਵੀ ਰਾਜਾ ਵੜਿੰਗ ਜਿਹੜਾ ਪੀਪੀਸੀਸੀ ਦਾ ਪ੍ਰਧਾਨ ਹੈ, ਉਹ ਕਹੀ ਜਾਂਦਾ ਕਿ ਤੁਹਾਡੀ ਕਹਾਣੀ ਮੁੱਕ ਗਈ, ਹੁਣ ਕੰਮ ਕੋਈ ਹੋਰ ਲੱਭ ਲਓ। ਮੈਨੂੰ ਲੱਗਦਾ ਉਹਨਾਂ ਦੀ ਤਾਂ ਕਹਿਣਾ ਤਾਂ ਨਹੀਂ ਚਾਹੀਦਾ, ਰੱਬ ਉਹਨਾਂ ਨੂੰ ਲੰਮੀਆਂ ਉਮਰਾਂ ਬਖਸ਼ੇ, ਮਗਰ ਉਹਨਾਂ ਨੂੰ ਯਾਦ ਕਰਾਈ ਜਾਂਦਾ ਕਿ ਹੁਣ ਅਗਲਾ ਦਰਵਾਜ਼ਾ ਨੇੜੇ ਆਉਂਦਾ ਜਾਂਦਾ, ਉਹਦਾ ਫਿਕਰ ਕਰੋ, ਇਧਰਲੇ ਦਰਵਾਜ਼ੇ ਦਾ ਘੱਟ ਕਰੋ। ਵੈਸੇ ਕਮਾਲ ਹੀ ਹੋ ਗਈ ਕਿ ਮੀਟਿੰਗ ਹੈ ਸ਼੍ਰੋਮਣੀ ਅਕਾਲੀ ਦਲ ਦੀ ਤੇ ਸਾਰੇ ਹੀ ਟਿੱਪਣੀਆਂ ਦੇਣ ਲੱਗ ਪਏ ਕਿ ਅੱਜ ਭਾਈ ਤੇਜਾ ਸਿੰਘ ਸਮੁੰਦਰੀ ਹਾਲ 'ਚ ਮੀਟਿੰਗ ਨਹੀਂ ਹੋਣੀ ਚਾਹੀਦੀ। ਸੁੱਖੀ ਰੰਧਾਵਾ ਜੀ ਇੰਨਾ ਸੱਜਣ ਕੁਮਾਰ ਵੇਲੇ ਬੋਲ ਪੈਂਦੇ, ਜਾਂ ਇੰਨਾ ਕੁਛ ਜਗਦੀਸ਼ ਟਾਈਟਲਰ ਵੇਲੇ ਬੋਲ ਪੈਂਦੇ, ਜਾਂ ਇੰਨਾ ਕੁਛ ਇੰਦਰਾ ਗਾਂਧੀ ਜਾਂ ਰਾਜੀਵ ਗਾਂਧੀ ਵਾਸਤੇ ਬੋਲ ਪੈਂਦੇ, ਜਿਹਨੇ ਕਿਹਾ ਸੀ ਜਦੋਂ ਵੱਡਾ ਦਰਖਤ ਡਿੱਗਦਾ ਤੇ ਧਰਤੀ ਹਿਲਦੀ ਹੈ, ਨਸਲ ਕੁਸ਼ੀ ਲਈ ਉਹਨੂੰ ਜਾਇਜ਼ ਠਹਿਰਾਇਆ ਸੀ। ਇਸ ਅਟੈਕ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਇਜ਼ ਠਹਿਰਾਇਆ ਸੀ, ਉਦੋਂ ਨਾ ਸੁੱਖੀ ਬੋਲਿਆ। ਇਸ ਲਈ ਨਾ ਬੋਲਦਾ, ਇਹ ਆਪਦੇ ਲੈਵਲ ਤੇ ਨਹੀਂ ਇਹਨੂੰ ਕੋਈ ਬੁਲਾਉਂਦਾ, ਇਹ ਰਲ ਕੇ ਖੇਡਣ ਵਾਲੇ ਲੋਕ ਨੇ। ਔਰ ਕਮਾਲ ਦੀ ਗੱਲ ਹੈ ਕਿ ਅੱਜ ਚਾਵਲਾ ਜੀ ਮੈਨੂੰ ਵਿਖਾਈ ਜਾਂਦੇ ਸੀ ਚੰਦੂ ਮਾਜਰਾ ਸਾਹਿਬ ਦਾ ਬਿਆਨ, ਉਹ ਕਹਿੰਦਾ ਮੈਂ ਸੁੱਖੀ ਨਾਲ ਸਹਿਮਤ ਹਾਂ। ਚੰਦੂ ਮਾਜਰਾ ਸਾਹਿਬ, ਇਹ ਕਹਿਣਾ ਤਾਂ ਨਹੀਂ ਚਾਹੀਦਾ, ਤੁਸੀਂ ਕਈਆਂ ਨਾਲ ਸਹਿਮਤ ਹੋ ਜਾਂਦੇ ਹੋ ਮਿੰਟੋ ਮਿੰਟ। ਨਾ ਕਰੋ ਇਹ ਜੀ ਪੋਲਿਟਿਕਸ ਭਾਈ, ਇਕੱਠੇ ਹੋਣ ਦੀ ਲੋੜ ਹੈ। ਔਰ ਅੱਜ ਮੈਂ ਇੱਕ ਗੱਲ ਕਹਿਣ ਲੱਗਿਆ, ਤੁਸੀਂ ਭਾਵੇਂ ਤੁਸੀਂ ਹਿੰਮਤ ਨਹੀਂ ਕਰਦੇ ਬੋਲਣ ਵੇਲੇ, ਤੁਸੀਂ ਚੀਮਾ ਸਾਹਿਬ ਮਿੱਠੀਆਂ ਮਿੱਠੀਆਂ ਗੱਲਾਂ ਤੇ ਬੜਾ ਜ਼ੋਰ ਦਿੰਦੇ ਤੁਸੀਂ ਤੇ ਗਰੇਵਾਲ ਸਾਹਿਬ, ਥੋੜਾ ਗੱਲ ਕੋ ਹੋਰ ਵੀ ਕਰ ਲਿਆ ਕਰੋ, ਸਿਰ ਜੋੜਨ ਵਾਲੀ ਵੀ ਕਰ ਲਿਆ ਕਰੋ ਤੇ ਕੋਈ ਗੱਲ ਸੱਚੀ ਸੁੱਚੀ ਵੀ ਕਰ ਲਿਆ ਕਰੋ। ਆ ਸਾਡੇ ਇੱਥੇ ਮੈਂ ਤਾਂ ਕਹੂੰਗਾ ਕੋਈ ਬੇਨਤੀ ਪੱਤਰ ਦਿੱਤਾ ਜਾਵੇ ਅਕਾਲ ਤਖਤ ਸਾਹਿਬ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਅਕਾਲ ਤਖਤ ਸਾਹਿਬ ਤੇ ਜੋ ਸੇਵਾ ਲੱਗੀ ਅਸੀਂ ਸਾਰਿਆਂ ਨੇ ਕੀਤੀ, ਔਰ ਉਹਦੇ 'ਚ ਕਈ ਸਾਡੇ ਸਾਥੀ ਸਨ, ਮੈਂ ਉਹਨਾਂ ਦਾ ਨਾਂ ਕੀ ਲੈਣਾ, ਤੁਸੀਂ ਜਾਣਦੇ ਹੀ ਹੋ। ਮੈਨੂੰ ਅੱਜ ਤੱਕ ਨਹੀਂ ਸਮਝ ਆਈ, ਜਿਨ੍ਹਾਂ ਨੇ ਆਪ ਉਸ ਬਾਬੇ ਦੇ ਦਰਸ਼ਨ ਵੀ ਕੀਤੇ, ਉਹਦੇ ਅੱਗੇ ਹੱਥ ਜੋੜ ਕੇ ਵੀ ਖਲੋਤੇ ਸਨ ਤੇ ਇਹ ਕਹਿੰਦੇ ਸੀ ਉਹ ਜੋ ਕੰਮ ਕਰਦੇ ਆ ਉਹ ਠੀਕ ਕਰਦੇ ਆ, ਪਟਿਆਲੇ ਤੇ ਸੰਗਰੂਰ ਜ਼ਿਲ੍ਹੇ ਨਾਲ ਸੰਬੰਧਿਤ ਲੀਡਰ ਨੇ, ਉਹਨਾਂ ਨੂੰ ਤਾਂ ਸਜ਼ਾ ਕੋਈ ਲਾਈ ਨਹੀਂ। ਸਾਡੇ ਵਰਗੇ ਜਿਹਨੇ ਕਦੇ ਉਹਦਾ ਮੂੰਹ ਤੱਕ ਨਾ ਵੇਖਿਆ ਹੋਵੇ, ਸਾਨੂੰ ਸਜ਼ਾ ਲੱਗ ਗਈ। ਮੈਂ ਆਪਦੀ ਇਸ ਗੱਲ ਦਾ ਦੁੱਖ ਨਹੀਂ ਮੈਨੂੰ, ਗੁਰੂ ਸਾਹਿਬ ਦੀ ਦੀ ਤਾਂ ਜਿੰਨੀ ਸੇਵਾ ਕਰਨ ਦਾ ਮੌਕਾ ਮਿਲ ਜੇ ਸਾਡਾ ਭਲਾ ਹੀ ਹੈ। ਲੋਕ ਸੁਖੀਏ ਪਰਲੋਕ ਸੁਹੇਲੇ ਹੋ ਜਾਣਗੇ। ਮਗਰ ਇਹ ਮੈਂ ਜ਼ਰੂਰ ਪੁੱਛਣਾ ਚਾਹੁੰਦਾ ਇੱਕ ਗੁਰੂ ਦਾ ਸਿੱਖ ਹੋਣ ਦੇ ਨਾਤੇ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਇਹ ਜਿਹਾ ਪੱਖਪਾਤ ਕਰਨਾ ਬਣਦਾ ਸੀ ਜੇ ਤੁਸੀਂ ਗੁਰੂ ਦੇ ਦਰ ਤੇ ਬੈਠੇ ਹੋ? ਔਰ ਵੱਡੀ ਗੱਲ, ਅੱਧਾ ਮੈਨੂੰ ਉਸ ਦਿਨ ਮਹਿਸੂਸ ਹੋਇਆ, ਮਗਰ ਮੈਂ ਚੁੱਪ ਕਰਕੇ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਦੀ ਗੱਲ ਸੀ, ਮੈਂ ਕਿਹਾ ਨਹੀਂ ਮਣਾ, ਇਹ ਰੱਬ ਦੀ ਰਜ਼ਾ, ਕਰ ਲੈ ਭਾਈ ਜੋ ਹੁਕਮ ਹੁੰਦਾ। ਮੈਨੂੰ ਦੁੱਖ ਉਸ ਦਿਨ ਹੋਇਆ ਜਿਸ ਦਿਨ ਜਥੇਦਾਰ ਸਾਹਿਬ ਇੱਕ ਨੇ, ਉਹ ਗਾਲਾਂ ਵੀ ਕੱਢਦੇ ਆ ਤੇ ਕਹਿੰਦਾ ਇਹ ਸਾਡੀ ਭਾਸ਼ਾ। ਮੈਨੂੰ ਤਾਂ ਇਹ ਸਮਝ ਆਉਂਦੀ ਹੈ ਜਥੇਦਾਰ ਸਾਹਿਬਾਨ ਦੀ ਭਾਸ਼ਾ ਹੋਵੇ ਰੱਬ ਦੀ, ਗੱਲ ਕਰੇ ਉਹ ਰੱਬ ਦੀ, ਗੱਲ ਕਰੇ ਉਹ ਗੁਰੂ ਨਾਲ ਜੋੜਨ ਦੀ, ਤੇ ਹਰ ਗੁਰੂ ਦਾ ਸਿੱਖ ਇਸ ਗੱਲ ਦਾ ਸਤਿਕਾਰ ਕਰੂ। ਤੇ ਫੇਰ ਮੇਰੇ ਮਨ ਤੇ ਹਲੇ ਉਹ ਸਵਾਲ ਨਹੀਂ ਮੁੱਕੇ ਸਨ, ਅਗਲੇ ਦਿਨ ਮੈਂ ਵੇਖਿਆ ਕਿ ਸਭ ਤੋਂ ਪਹਿਲਾਂ ਜਿਹੜੇ ਸਾਡੇ ਜੱਜ ਸਾਹਿਬ ਸਨ, ਪਰਚੀ ਉਹ ਕਢਾ ਰਹੇ ਸੀ, ਕਟਵਾਉਣ ਦੇ ਸੀ। ਸਭ ਤੋਂ ਪਹਿਲੀ ਪਰਚੀ ਸ਼ਾਇਦ ਉਹਨਾਂ ਦੀ ਸੀ। ਇਹ ਤਾਂ ਪਹਿਲੀ ਵਾਰੀ ਵੇਖਣ ਨੂੰ ਮਿਲਿਆ ਕਿ ਜੱਜ ਵੀ ਵਕੀਲ ਵੀ ਬਾਕੀ ਅਸੀਂ ਤਾਂ ਗੁਨਾਹਗਾਰ ਸੀ ਨਾ, ਨਾਲ ਉਹਨਾਂ ਨੂੰ ਸਜ਼ਾ ਵੀ ਲਾਈ ਤੇ ਫਿਰ ਉਹਨਾਂ ਨਾਲ ਜਾ ਕੇ ਖਲੋ ਵੀ ਗਏ, ਤੇ ਫਿਰ ਤਾਂ ਇਹ ਪੱਖਪਾਤ। ਇਸ ਲਈ ਮੈਂ ਬੇਨਤੀ ਕਰਦਾ ਕਿ ਗੁਰੂ ਲੋਕਾਂ ਦੀ ਆਸਥਾ ਬੜੀ ਜ਼ਰੂਰੀ ਹੈ ਤਖਤ ਸਾਹਿਬ ਨਾਲ, ਔਰ ਇਸ ਤਖਤ ਸਾਹਿਬ ਗੁਰੂ ਸਾਹਿਬ ਦੇ ਇਸ ਦਰ ਤੋਂ ਇਹ ਜਿਹਾ ਪੱਖਪਾਤੀ ਕੋਈ ਬੰਦਾ ਬੈਠੇ ਆ ਕੇ, ਉਹ ਬਰਦਾਸ਼ਤ ਕਰਨਾ ਮੁਸ਼ਕਲ ਹੈ। ਔਰ ਮੈਂ ਇੱਕ ਫੋਟੋ ਹੋਰ ਮੇਰੇ ਚੇਤੇ ਆਉਂਦੀ ਹੈ ਬੋਲਦਿਆਂ, ਮੈਨੂੰ ਪਤਾ ਅੱਜ ਮੈਂ ਬੋਲ ਬਾਲ ਕੇ ਜਿਹੜਾ ਗਿਆ ਮੇਰੇ ਤਾਂ ਦੋ ਚਾਰ ਹੋਰ ਚਿੰਬੜ ਜਾਣੇ, ਮੈਂ ਵੀ ਮਹਿਸੂਸ ਕਰਦਾ ਜਿੱਥੇ ਦਸ ਹੈ ਤੇ ਇੱਕ ਦੋ ਹੋਰ ਸਹੀ। ਜਾ ਕੇ ਇੱਕ ਦਿੱਲੀ ਦਾ ਲੀਡਰ ਹੈ ਜੀ, ਉਹ ਸਰੋਪਾ ਪਾਉਣ ਡਿਆ। ਉਹ ਪਤਾ ਸਮਝ ਸਮਝ ਆਈ ਗਈ ਹੋਣੀ ਤੁਹਾਨੂੰ ਦਿੱਲੀ ਦਾ ਕਿਹੜਾ ਲੀਡਰ, ਨਾਂ ਲਵਾਂ ਕਿ ਸਮਝ ਆ ਗਈ ਕੀ ਆ ਜੀ? ਆਹੋ ਸਰ ਸਰ ਹੈ ਕਿਹੜੀ ਪਾਰਟੀ ਦਾ? ਬੀਜੇਪੀ। ਹਲੇ ਉਹਦੀ ਤਨਖਾਹ ਦਾ ਤਾਂ ਮੈਨੂੰ ਪਤਾ ਨਹੀਂ ਲੱਗਿਆ, ਆਇਆ ਉਹ ਵੀ ਸੀ, ਉਹ ਵੀ ਉਸ ਵੇਲੇ ਬੜਾ ਤਗੜਾ ਪਾਵਰਫੁਲ ਓਐਸਡੀ ਸੀ ਤੇ ਆਇਆ ਉਹ ਵੀ ਸੀ। ਉਹਨੂੰ ਉੱਧਰ ਤਾਂ ਕੱਢਤਾ ਪਤਲੀ ਗਲੀ ਚੋਂ ਵੀ ਤੂੰ ਭਾਈ ਬਾਪ ਲਾਂਭੇ ਹੋ ਜਾ, ਮਗਰ ਉਹਦਾ ਫੈਸਲਾ ਨਹੀਂ ਹਲੇ ਹੋਇਆ ਕਿ ਉਦੋਂ ਕੀ ਉਹਦੇ ਵਾਸਤੇ ਅੱਗੇ ਕੀ ਆ। ਤੇ ਜਿਹੜਾ ਤਨਖਾਹੀਆ ਹੋਇਆ ਹੋਵੇ, ਕੋਈ ਜਥੇਦਾਰ ਜਾ ਕੇ ਉਹਦਾ ਸਨਮਾਨ ਕਰੇ ਜਾਂ ਉਹ ਤੋਂ ਸਨਮਾਨ ਲਵੇ, ਕੀ ਇਹਦੇ ਨਾਲ ਕੀ ਇਹ ਠੀਕ ਹੈ ਜੀ? ਫਿਰ ਮੈਂ ਅਗਲੀ ਗੱਲ ਪੁੱਛਦਾ ਕਿ ਜੀਹਤੋਂ ਸਨਮਾਨ ਲੈਂਦੇ ਸੋ ਨਾ, ਉਹਦੀ ਪਾਰਟੀ ਹੈ ਜਿਹੜਾ ਹੁਣ ਵਕੀਲ ਸਾਹਿਬ ਤੁਹਾਨੂੰ ਢਾਂਡਾ ਸਾਹਿਬ ਪਤਾ ਹੋਣਾ, ਇਹ ਜਿਹੜਾ ਬਾਬੇ ਦਾ ਜਿਹਦਾ ਰੌਲੇ ਕਰਕੇ ਸਾਰਿਆਂ ਨੂੰ ਸਜ਼ਾ ਮਿਲੀ, ਉਹਨੂੰ ਕਿੰਨੀ ਕਾਲੀ ਪਰੋਲ ਮਿਲ ਗਈ ਹੁਣ? ਚੌਦਵੀਂ ਵਾਰੀ ਜਾਂ ਪੰਦਰਵੀਂ? ਹਾਂਜੀ, ਕਿਹੜੀ? ਚਲੋ ਪਤਾ ਨਹੀਂ, ਹਿਸਾਬ ਕਿਤਾਬ ਹੀ ਨਹੀਂ ਰਹਿ ਗਿਆ। ਹਾਂਜੀ, ਉਹਨੂੰ ਲਿਆਉਂਦਾ ਕੌਣ ਹੈ ਬਾਰ ਬਾਰ ਬਾਰ? ਬੰਦੀ ਸਿੰਘ ਤਾਂ ਆਉਂਦੇ ਨਹੀਂ, ਬੰਦੀ ਸਿੰਘਾਂ ਦੀ ਤਾਂ ਇੱਕ ਪਰੋਲ ਨਹੀਂ, ਜੇ ਆਉਂਦੇ ਤੇ ਘੰਟੇ ਦੀ ਪਰੋਲ ਮਿਲਦੀ ਆ। ਮੈਂ ਜਥੇਦਾਰ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਸਰੋਪਾ ਪਾਉਣ ਲੱਗੇ ਜਾਂ ਪਵਾਉਣ ਵੇਲੇ ਜਿਹੜੀ ਸਾਨੂੰ ਫਸੀਲ ਤੋਂ ਗੱਲ ਕਹੀ ਸੀ ਉਹ ਨਾ ਚੇਤੇ ਆਈ? ਔਰ ਅੱਜ ਮੈਂ ਪੰਜ ਮੈਂਬਰੀ ਕਮੇਟੀ ਨੂੰ ਬੇਨਤੀ ਕਰਦਾ, ਐਵੇਂ ਨਾ ਤੁਸੀਂ ਪ੍ਰਧਾਨ ਤੁਹਾਡੇ ਚੋਂ ਇੱਕ ਤਾਂ ਹੈ ਵੀ ਤਿੰਨ ਚਾਰ ਬਣਨਾ ਚਾਹੁੰਦੇ, ਮੈਂ ਨਾਂ ਤਾਂ ਕੀ ਲੈਣਾ, ਇੱਕ ਦੋ ਆਪਣੇ ਚੀਮਾ ਸਾਹਿਬ ਦੇ ਪੁਰਾਣੇ ਯਾਰ ਮਿੱਤਰ ਨੇ, ਇੱਕ ਅੱਧਾ ਮੇਰਾ, ਇੱਕ ਅੱਧਾ ਮੈਨੂੰ ਲੱਗਦਾ ਇੱਧਰ ਕੌਣ ਬੈਠਾ ਆ, ਆ ਭੂੰਦੜ ਸਾਹਿਬ ਦੇ ਬੜਾ ਨੇੜੇ ਆ, ਚਾਰ ਪ੍ਰਧਾਨਗੀ ਦੇ ਅਹੁਦੇਦਾਰ ਆ। ਹਾਂਜੀ ਹਾਂਜੀ, ਨਹੀਂ ਸਾਰੇ ਹੀ ਨੇ ਜੀ, ਦਿਲ ਤਾਂ ਕਿਹਦਾ ਨਹੀਂ ਘਾਊ ਮਾਊ ਕਰਦਾ, ਸਾਰਿਆਂ ਦਾ ਕਰਦਾ। ਇਹ ਸਾਰੀ ਚਾਹਵਾਨ ਨੇ, ਉਹਨਾਂ ਨੂੰ ਮੈਂ ਇੱਕ ਬੇਨਤੀ ਕਰਦਾ, ਤੁਸੀਂ ਮੇਰੀ ਅੱਜ ਗੱਲਾਂ ਦਾ ਗੁੱਸਾ ਕਰ ਜਾਣਾ, ਮਗਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਨਾ ਸੱਤ ਮੈਂਬਰੀ ਕਮੇਟੀ ਬਣੀ ਸੀ, ਇਹ ਪੰਜ ਮੈਂਬਰੀ ਕੋਈ ਨਹੀਂ ਸੀ।
ਆਪਦੇ ਲੈਵਲ ਤੇ ਨਾ ਹਰ ਗੱਲ ਨੂੰ ਮੋਡੀਫਾਈ ਕਰ ਦਿਆ ਕਰੋ। ਤੇ ਚਲੋ ਜੇ ਮੋਡੀਫਿਕੇਸ਼ਨ ਕਰ ਲਈ ਤੇ ਤੁਹਾਡਾ ਤਾਂ ਜਿਹੜੇ ਚੇਅਰਮੈਨ ਸਾਹਿਬ ਜਦ ਉਹੀ ਨਹੀਂ ਰਹੇ ਤੇ ਫਿਰ ਕਮੇਟੀ ਦੀ ਕੋਈ ਵੈਲਿਊ ਨਹੀਂ ਰਹਿ ਜਾਂਦੀ। ਮਗਰ ਤੁਸੀਂ ਫੇਰ ਕਰ ਲਈ, ਮਗਰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਵੱਡਾ ਫੈਸਲਾ ਕੀ ਸੀ ਕਿ ਭਾਈ ਆਪਦੇ ਆਪਦੇ ਚੁੱਲ੍ਹੇ ਸਮੇਟੋ। ਇਹ ਤਾਂ ਨਹੀਂ ਸੀ ਨਾ ਕਿ ਅੱਡ ਅੱਡ ਚੁੱਲ੍ਹੇ ਬਾਲ ਲਓ, ਕਿਉਂਕਿ ਜਦ ਅੱਡ ਅੱਡ ਚੁੱਲ੍ਹੇ ਬਾਲੋਗੇ ਤੇ ਫਿਰ ਕਿਸੇ ਨਾ ਕਿਸੇ ਦੇ ਹੱਥਾਂ ਤੇ ਤਾਂ ਖੇਡੋਗੇ ਨਾ, ਕਿਸੇ ਨਾ ਕਿਸੇ ਦਾ ਹੱਥ ਠੋਕਾ ਤਾਂ ਬਣੋਗੇ ਨਾ। ਔਰ ਤਦੇ ਆ ਬਿਆਨ ਸੁੱਖੀ ਦੇ, ਸੁਧਾਰੀਆਂ ਦੇ, ਜਿਹੜੇ ਕਦੇ ਨਾ ਸੁਧਰਨ ਵਾਲੇ, ਉਹਨਾਂ ਦੇ ਬਿਆਨ ਸਭ ਦੇ ਬਰਾਬਰ ਦੇ ਨੇ। ਮਗਰ ਮੈਂ ਆਪਦੀ, ਚਲੋ ਉਹਨਾਂ ਦੀ ਆਪਦੀ ਪੋਲਿਟਿਕਸ ਹੈ, ਮਗਰ ਮੈਂ ਇੱਕ ਬੇਨਤੀ ਜ਼ਰੂਰ ਕਰਦਾ ਜੀ ਕਿ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਬਹਾਲ ਰੱਖਣਾ ਸਾਡੇ ਸਭ ਦੀ ਜ਼ਿੰਮੇਵਾਰੀ ਹੈ। ਔਰ ਇਹ ਜਿਹਾ ਕੋਈ ਕਦਮ ਨਾ ਚੁੱਕਿਆ ਜਾਵੇ, ਵਿਧੀ ਵਿਧਾਨ ਬਣੇ, ਸੋ that ਕਿਸੇ ਦੇ ਮਨ 'ਚ ਕਿੰਤੂ ਪਰੰਤੂ ਪੈਦਾ ਨਾ ਹੋ ਸਕੇ, ਕੋਈ ਤੁਹਾਨੂੰ ਜਾਂ ਮੈਨੂੰ ਇਸ ਗੱਲ ਤੇ ਸਵਾਲ ਨਾ ਕਰੇ। ਇਹ ਸਾਰੀ ਚੀਜ਼ਾਂ ਵੱਲ ਵੀ ਧਿਆਨ ਦੇਣ ਦੀ ਲੋੜ ਹੈ।